ਚੱਲ ਮਿੱਤਰੋ, ਤੇ ਦੇਖੋ ਤੁਸੀਂ ਵੀਡੀਓ, ਬਹੁਤ ਹੀ ਘੈਂਟ ਵੀਡੀਓ ਤੇ ਹੱਸ ਹੱਸ ਕਮਲੇ ਹੋ ਜੂਗੇ। ਲੈ ਵੀ ਸ਼ੁਰੂ ਕਰਦੇ ਹਾਂ।
ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਘਰਦਿਆਂ ਨੇ ਜੰਮਿਆ ਸੀ ਮੁੰਡਾ, ਮੁੰਡੇ ਤੋਂ ਲੌਂਡਾ ਬਣ ਗਿਆ ਨੀ, ਛੱਕਾ ਬਣ ਗਿਆ ਨੀ।
ਕੋਕਾ ਬਣ ਗਿਆ ਨੀ।
ਇਹਨਾਂ ਦੀ ਬਹੁਤ ਭਰਮਾਰ ਹੋ ਗਈ ਆ। ਸੱਤਵਾਂ ਦਰਿਆ ਇਹਨਾਂ ਦਾ ਵਗ ਰਿਹਾ, ਉਹ ਤੁਹਾਨੂੰ ਦਿਖਾਊਂਗਾ। ਖਿੱਚ ਕੇ ਆ ਜਾ, ਖਿੱਚ ਕੇ ਲੈ ਮੇਰੇ ਵੀਰ, ਆ ਜਾ ਕਰਾਂ। ਤੁਸੀਂ ਮਾੜੇ ਪਰੇ ਨੂੰ ਖੜੋ, ਮੈਨੂੰ ਇੱਧਰੋਂ ਧੱਕ ਧੱਕ ਕੇ ਝੁੰਡ ਚ ਲਿਆਂਦਾ, ਉਧਰ ਨੂੰ ਹੋ, ਕੈਮਰੇ ਦਾ ਐਂਗਲ ਗਲਤ ਹੋ ਜੂ। ਨਹੀਂ, ਉਰੇ ਨੂੰ ਨਾ ਧੱਕੀ ਆਓ ਮੈਨੂੰ ਤੁਸੀਂ।
ਸੋਹਣੇ ਲੱਗਦੇ ਹੋ ਤੁਸੀਂ ਮੈਨੂੰ।
ਸੋਹਣੇ ਲੱਗਦੇ ਆ ਅਸੀਂ, ਸਿਰਫ ਤੁਹਾਡੀ ਜਿਹੜੀ ਗੱਲਬਾਤ ਆ ਉਹ ਦੱਸਣੀ ਸੀ। ਅਸਲ ਤੇ ਸੋਹਣੇ ਸਾਹਣੇ ਵਾਲਾ ਕੋਈ ਚੱਕਰ ਨਹੀਂ, ਪਰ ਥੋੜੇ ਜਿਹਾ ਪਰੇ ਨੂੰ ਹੋ ਕੇ ਖੜੋ, ਉਹ ਐਂਗਲ ਗਲਤ ਹੋ ਜੂਗਾ, ਕੈਮਰੇ ਵਾਲਾ ਮੁੰਡਾ ਇਸ਼ਾਰੇ ਕਰੀ ਜਾਂਦਾ।
ਹਾਂਜੀ, ਸਹੀ ਹੈ ਹੁਣ ਮੈਂ?
ਹਾਂ, ਸਹੀ ਹੈ, ਤੂੰ ਬਿਲਕੁਲ ਸਹੀ ਹੈ। ਉਮਰ ਕਿੰਨੀ ਹੈ ਤੇਰੀ?
21 ਸਾਲਾਂ ਦੀ।
21 ਸਾਲਾਂ ਦੀ ਹੈ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਪਰੀ।
ਨਹੀਂ ਪਰੀ, ਵੇਖੋ ਤੁਸੀਂ, ਉਦਾਂ ਮੈਂ ਇਹ ਕਹਿ ਸਕਦਾ ਵੀ ਮੁੰਡਾ ਇਹਦੇ ਵਿੱਚ ਇਹ ਗੁਣ ਆ ਜਿਹੜੇ ਆਹ ਔਗਣ ਪੈਦਾ ਹੋ ਗਏ, ਜਿਹਨੂੰ ਆਪਾਂ ਕੀੜਾ ਸ਼ਬਦ ਵਰਤ ਲੈਂਦੇ ਆ, ਉਹ ਕੁੜੀਆਂ ਵਾਲੇ ਗੱਲ ਹੋ ਗਈ।
ਸਹੀ ਹੈ।
ਇਹ ਕਦੋਂ ਤੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਅੰਦਰ ਇਹ ਚੀਜ਼ ਆ?
ਇਹ ਤਾਂ ਰੱਬ ਦੀ ਦੇਣ ਆ।
ਰੱਬ ਤਾਂ ਫਿਰ ਤੁਹਾਨੂੰ ਜੇ ਰੱਬ ਨੇ ਉਵੇਂ ਬਣਾਉਣਾ ਹੁੰਦਾ, ਉਹ ਪਹਿਲਾਂ
ਕਹਿੰਦਾ ਇਹ ਰੱਬ ਦੀ ਦੇਣ ਆ। ਤੇ ਬਾਈ ਦੇਖਿਓ ਕੀ ਕਹਿੰਦਾ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਵੀ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਲੈ ਵੀ ਕਰਦੇ ਹਾਂ ਸਟਾਰਟ। ਤੇ ਇੱਕ ਬਹੁਤ ਹੀ ਘੈਂਟ ਆ ਤੇ ਹਾਸਾ
ਕੁੜੀ ਬਣਾ। ਆ ਕੀ ਆ?
ਇਹ ਗਲੋ ਵਾਸਤੇ ਆ।
ਬਹੁਤ ਨਿਕਲੂ ਤੁਹਾਡਾ।
ਗਲੋ ਵਾਸਤੇ। ਤੁਸੀਂ ਹਜੇ ਤਾਂ ਰੰਗ ਰੂਪ ਦੇਖ ਲਓ, ਜੇ ਰੰਗ ਰੂਪ ਹੁੰਦਾ ਤਾਂ ਗਲੋ ਦਾ ਕੀ ਬਣ ਜਾਣਾ ਸੀ। ਅੱਛਾ, ਕਿੰਨਾ ਹੁਣ ਤੁਸੀਂ ਘਰਦਿਆਂ ਤੋਂ ਅਲੱਗ ਰਹਿ ਰਹੇ ਹੋ?
ਹਾਂ, ਅਲੱਗ ਰਹਿ ਰਹੀ ਹਾਂ ਮੈਂ।
ਕਾਰਨ?
ਕਾਰਨ ਮੈਂ ਵੈਸੇ ਹੀ ਰਹਿ ਰਹੀ ਹਾਂ ਅਲੱਗ।
ਨਹੀਂ ਵੈਸੇ ਕਿਉਂ, ਘਰੇ ਕੁੱਟ ਪੈਂਦੀ ਹੈ ਜਾਂ ਘਰ ਦੇ ਮਾੜਾ ਕਹਿੰਦੇ ਆ, ਕੀ ਕਹਿੰਦੇ ਆ?
ਉਹ ਕਹਿੰਦੇ ਤੁਸੀਂ ਲੌਂਡੇ ਕਿਉਂ ਬਣਦੇ ਹੋ? ਮੈਂ ਕਿਹਾ ਰੱਬ ਦੀ ਦੇਣ ਆ ਇਹ, ਕੁਝ ਵੀ ਬਣ ਸਕਦੇ ਹੋ, ਤੁਸੀਂ ਵੀ ਬਣ ਸਕਦੇ ਹੋ।
ਨਹੀਂ ਅਸੀਂ ਤਾਂ ਨਹੀਂ ਬਣਨਾ, ਤੁਸੀਂ ਬਣ ਗਏ, ਤੁਸੀਂ ਬਥੇਰਾ ਧੱਕਾ ਧੱਕੀ ਤੁਰੇ ਆਉਣੇ ਹੋ। ਮੈਂ ਕਹਿੰਦਾ ਨਹੀਂ। ਅੱਛਾ, ਹੁਣ ਤੁਸੀਂ ਇਹ ਗੱਲ ਦੱਸੋ ਵੀ ਹੁਣ ਜਿਹੜਾ ਤੁਹਾਡਾ ਫਰੈਂਡ ਸਰਕਲ ਆ, ਉਹ ਕੁੜੀਆਂ ਦੇ ਨਾਲ ਜ਼ਿਆਦਾ ਜਾਂ ਮੁੰਡਿਆਂ ਦੇ ਨਾਲ ਜ਼ਿਆਦਾ?
ਦੋਵਾਂ ਨੇ ਜ਼ਿਆਦਾ, ਮੁੰਡਿਆਂ ਨਾਲ ਵੱਧ ਆ।
ਮੁੰਡਿਆਂ ਨਾਲ ਵੱਧ?
ਹਾਂ।
ਅੱਛਾ, ਤੁਹਾਡਾ ਇਹ ਹੁਣ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਪਰੀ।
ਅੱਛਾ, ਪਰੀ ਆ। ਪਿੰਡ 'ਚ ਕੀ ਨਾਮ ਲੈਂਦੇ ਸੀ ਤੁਹਾਡਾ?
ਪਿੰਡ 'ਚ ਤਾਂ ਮੈਨੂੰ ਗੋਸਾ ਕਹਿੰਦੀ ਸੀ।
ਗੋਸ਼ਾ। ਪਿੰਡ 'ਚ ਇਹਨੂੰ ਗੋਸ਼ਾ ਕਹਿੰਦੇ ਸੀ। ਇਹ ਪਰੀ ਨਾਮ ਕਿਹਨੇ ਰੱਖਿਆ ਤੁਹਾਡਾ?
ਪਰੀ ਮੇਰੇ ਨਾਂ ਤੇ ਗੀਤ ਵੀ ਜੁੜਦਾ ਸੀ।
ਕਿਹੜਾ ਗੀਤ?
ਇਹ 16 ਸਾਲ
ਲੈ ਵੀ ਕਹਿੰਦਾ ਮੇਰੇ ਨਾਂ ਤੇ ਗੀਤ ਸੁਣ ਜੁੜਦਾ ਸੀਗਾ। ਤੇ ਸੁਣਿਓ, ਹਾਸਾ ਤਾਂ ਮੇਰਾ ਰੁਕਦਾ ਨਹੀਂ ਹੈਗਾ ਵੀਡੀਓ ਦੇਖ ਕੇ। ਤੁਸੀਂ ਇਹਨੂੰ ਬਾਈ ਨੂੰ ਜਾਣਦੇ ਹੋ।
ਦੀ ਜੱਟੀ ਨੂੰ ਜੱਟ ਪਰੀ ਆਖਦਾ।
ਹਾਏ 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 ਹਾਏ। ਤੁਸੀਂ ਨਹੀਂ, ਅੱਛਾ ਇਹ ਦੱਸੋ ਤੁਹਾਡਾ ਨਾਮ ਕਿਹਨੇ ਰੱਖਿਆ?
ਇਹ ਮੈਂ ਵੈਸੇ ਹੀ ਮੇਰਾ ਨਾਮ ਚੇਂਜ ਕਰਤਾ ਸੀ ਨਾ ਪਿੰਡੋਂ ਬਾਹਰ ਆ ਕੇ।
ਅੱਛਾ।
ਹਾਂ, ਮੈਂ ਆਪ ਹੀ ਰੱਖਿਆ ਸੀ ਆਪਦਾ ਨਾਂ। ਉਹ ਤਾਂ ਮੈਨੂੰ ਗੋਸਾ ਕਹਿੰਦੇ ਸੀ।
ਪਿੰਡ 'ਚ ਗੋਸ਼ਾ ਕਹਿੰਦੇ ਆ?
ਹਾਂ, ਪਿੰਡ 'ਚ ਗੋਸਾ ਕਹਿੰਦੇ ਸੀ ਮੈਨੂੰ।
ਨਹੀਂ ਤੁਹਾਨੂੰ ਨਹੀਂ ਲੱਗਿਆ ਵੇਖੋ ਵੀ ਤੁਹਾਡੇ ਮਾਂ ਪਿਓ ਨੂੰ ਸਿਰ ਝੁਕਾਉਣਾ ਪਊਗਾ, ਇਹ ਤੁਹਾਡੇ ਭੈਣ ਭਾਈਆਂ ਨੂੰ, ਤੁਹਾਡੇ ਰਿਸ਼ਤੇਦਾਰਾਂ ਨੂੰ, ਜਿਹੜੇ ਤੁਹਾਡੇ ਅੰਦਰ ਆਪਦੇ ਇਹ ਗੰਦੇ ਗੁਣ ਪੈਦਾ ਹੋ ਗਏ?
ਨਹੀਂ, ਕੁਛ ਨਹੀਂ, ਤੁਹਾਨੂੰ ਦੱਸਿਆ ਤਾਂ ਰੱਬ ਦੀ ਦੇਣ ਹੈ, ਕੋਈ ਵੀ ਬਣ ਸਕਦਾ ਇਹ।
ਨਹੀਂ ਰੱਬ ਦਾ ਇਹਦੇ ਵਿੱਚ ਕੀ ਰੋਲ ਆ? ਤੁਹਾਡਾ ਆਪਦਾ। ਅੱਛਾ, ਆਹ ਇਹ ਆਹ ਸਟਾਈਲ ਕੀ ਹੈ, ਇਹ ਕੱਪੜਿਆਂ ਦਾ ਕੀ ਸਟਾਈਲ ਆ?
ਇਹ ਮੈਂ ਇਦਾਂ ਹੀ ਪਾ ਕੇ ਰੱਖਦੀ ਹਾਂ, ਮੈਂ ਰਾਤ ਦਿਨ ਐਸੀ ਹੀ ਰਹਿੰਦੀ ਹਾਂ।
ਰਾਤ ਦਿਨ ਐਸੇ ਹੀ ਰਹਿੰਦੀ ਆ, ਵੇਖੋ ਤੁਸੀਂ। ਅੱਛਾ, ਆ ਹੇਅਰ ਕੱਟ ਵਗੈਰਾ ਸਾਰਾ, ਆ ਮੱਥੇ ਤੇ ਕੀ ਬਣਾਇਆ ਵਾਲਾਂ ਦਾ?
ਮੱਥੇ ਤੇ ਦਿਲ।
ਇਹ ਮੱਥੇ ਤੇ ਦਿਲ ਬਣਾਇਆ ਹੈ। ਆਹ ਫੁੱਲ ਜਿਹਾ ਕਾਹਦੇ ਲਈ ਲਾਇਆ?
ਇਹ ਫੁੱਲ, ਇਹ ਗੀਤ ਵੀ ਬਣਦਾ, ਟੁੱਟਣੋਂ ਪਤਾ ਫਿਰ ਲੱਗਦਾ ਨੇ ਦਿਲ ਸਾਲਾ ਖੱਬੇ ਪਾਸੇ ਹੁੰਦਾ।
ਹਾਏ ਹਾਏ। ਯਾਰ, ਮੈਨੂੰ ਤਾਂ ਹੁਣ ਇਹ ਨਹੀਂ ਸਮਝ ਆਉਂਦੀ ਗੱਲ ਕਰਕੇ ਕੀ ਇਹਦੇ ਨਾਲ। ਇਹ ਕੀ ਆ?
ਇਹ ਮੈਂ ਹੀ ਕਰਦੀ ਹੁੰਦੀ ਆ।
ਤੁਸੀਂ ਦੇਖੋ, ਅੱਛਾ, ਇਹ ਰੂਮ ਵਗੈਰਾ ਤੁਸੀਂ ਆਪ ਸਜਾਇਆ?
ਹੈ, ਮੈਂ ਆਪ ਹੀ ਤਿਆਰ ਕੀਤਾ ਆਪਦਾ।
ਦੇਖੋ ਤੁਸੀਂ, ਮਾੜਾ ਜਿਹਾ ਝਲਕ ਊਂ ਮਰਵਾ ਦਿਓ, ਪੂਰਾ ਨਹੀਂ ਦਿਖਾ ਸਕਦੇ ਆਪਾਂ। ਤੁਸੀਂ ਦੇਖੋ, ਇਹ ਇਹਨਾਂ ਦਾ ਰੂਮ ਆ। ਅੱਛਾ, ਹੁਣ ਘਰ ਬਾਹਰ ਰਹਿੰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਘਰੋਂ ਤਾਂ ਮੈਂ ਬਹੁਤ ਚੰਗੀ ਹਾਂ, ਇੱਥੇ ਰਹਿ ਕੇ ਮੈਂ ਬਹੁਤ ਕੁਛ ਬਣਾ ਲਿਆ, ਏਸੀ ਲਵਾ ਲਿਆ ਕਮਰੇ 'ਚ, ਬਹੁਤ ਨਜ਼ਾਰੇ ਆ ਇੱਥੇ ਮੈਨੂੰ।
ਏਸੀ ਤਾਂ ਤੂੰ ਲਵਾਉਣਾ ਸੀ। ਅੱਛਾ, ਬੁਆਏਫ੍ਰੈਂਡ ਵੀ ਹੈ ਕੋਈ?
ਹੈਗਾ ਸੀ ਇੱਕ, ਧੋਖਾ ਦੇ ਗਿਆ, ਮਰ ਜਾਣਾ।
ਕੀ ਗੱਲ ਹੋਈ?
ਉਹੀ ਬਸ ਵੈਸੇ ਹੀ ਉਹਦੀ ਬਾਲਾਂ ਨਾਲ ਗੱਲ।
ਲੈ ਵੀ ਬਾਈ, ਬੁਆਏਫ੍ਰੈਂਡ ਬਾਰੇ ਪੁੱਛੂ ਤੇ ਸੁਣ ਕੇ ਤੁਹਾਡਾ ਤਾਂ ਹਾਸਾ ਨਿਕਲੂ ਨਿਕਲੂ, ਮੇਰਾ ਤਾਂ ਹਾਸਾ ਰੁਕਦਾ।
ਸੀ, ਫਿਰ ਮੈਂ ਉਹਨੂੰ ਛੱਡ ਹੀ ਦਿੱਤਾ।
ਤੈਨੂੰ ਕਿਵੇਂ ਪਤਾ ਲੱਗਿਆ ਫਿਰ?
ਬਸ ਆਈਂ ਪਤਾ ਲੱਗ ਗਿਆ, ਮੇਰੇ ਕੋਲ ਆਇਆ ਸੀ ਇੱਕ ਦਿਨ, ਰਾਤ ਰਹੀ ਸੀ ਅਸੀਂ। ਉੱਥੇ ਤਾਂ ਮੈਂ ਫੋਨ ਚੈੱਕ ਕੀਤਾ ਸੀ ਉੱਥੇ, ਫਿਰ ਉੱਥੋਂ ਗੜਬੜ ਸੀ, ਉਹਦੀਆਂ ਫੋਟੋਆਂ ਸੀ ਉਹਦੀ ਸਹੇਲੀ ਨਾਲ। ਫਿਰ ਮੈਂ ਛੱਡਤਾ ਉਹਨੂੰ।
ਨਹੀਂ, ਫਿਰ ਹੁਣ ਜਦੋਂ ਤੁਹਾਡੀ ਉਹਦੇ ਨਾਲ ਮਿੱਤਰਤਾ ਨਹੀਂ ਰਹੀ, ਜਾਂ ਹੁਣ ਕੋਈ ਹੋਰ ਬੁਆਏਫ੍ਰੈਂਡ ਤੁਹਾਡਾ?
ਮੇਰੇ ਪੰਜ ਆ।
ਪੰਜ ਬੁਆਏਫ੍ਰੈਂਡ, ਜਦੋਂ ਤੇਰਾ ਨਹੀਂ ਕੋਈ ਟਿਕਾਣਾ ਤੇ ਉਹਦਾ ਫਿਰ ਕਿਵੇਂ ਹੋਊ? ਉਹਦੇ ਚ ਉਹਨੂੰ ਧੋਖੇਬਾਜ਼ ਕਿਉਂ ਕਹਿੰਦੀ ਆ ਤੂੰ?
ਫਿਰ ਉਹਨੇ ਮੈਨੂੰ ਧੋਖਾ ਦਿੱਤਾ, ਫਿਰ ਮੈਂ ਵੀ ਦਿੱਤਾ। ਮੈਂ ਹੁਣ ਪੰਜਾਂ ਨਾਲ ਗੱਲ ਕਰਦੀ ਹਾਂ, ਪੰਜੇ ਵਧੀਆ।
ਅੱਛਾ, ਪੜ੍ਹਾਈ ਕਿੱਥੋਂ ਤੱਕ ਕੀਤੀ ਹੈ ਪੜ੍ਹ?
ਪੜ੍ਹੀ ਤਾਂ ਮੈਂ ਸੱਤਵੀਂ ਤਾਈਂ ਆ। ਊਂ ਮੈਂ ਪੰਜਵੀਂ 'ਚ ਸਕੂਲ ਜਾਂਦੀ ਹੁੰਦੀ ਸੀ ਵੱਧ।
ਇਹ ਕੀ ਚੱਕਰ, ਪੰਜਵੀਂ ਚ ਸਕੂਲ ਵੱਧ, ਸੱਤਵੀਂ ਤਾਈਂ ਪੜ੍ਹੀ ਆ?
ਮੈਂ ਪੰਜਵੀਂ 'ਚ ਫਿਰ ਵੱਧ ਜਾਂਦੀ ਹੁੰਦੀ ਸੀ, ਫਿਰ ਛੋਟੀ ਹੁੰਦੀ ਸੀ ਨਾ ਮੈਂ ਉਦੋਂ। ਉਦੋਂ ਫਿਰ ਅਸੀਂ ਇਕੱਠੇ ਬਾਥਰੂਮ ਬੂਥਰੂਮ ਕਰਨ ਜਾਂਦੇ ਸੀ ਉੱਥੇ, ਤੇ ਇੱਕ ਮੁੰਡਾ ਮੈਨੂੰ ਲੈ ਗਿਆ ਸੀ ਬਾਥਰੂਮ 'ਚ। ਉੱਥੇ ਮੈਂ ਲੱਛਣ ਜਿਹੇ ਕਰਨ ਲੱਗ ਗਿਆ ਸੀ ਬਾਹਲੇ।
ਬਾਹਲੇ ਲੱਛਣ ਜੇ ਕਰਨ ਲੱਗ ਗਏ। ਅੱਛਾ, ਨਹੀਂ ਹੁਣ ਘਰੋਂ ਬਾਹਰ ਰਹਿੰਦੇ ਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ?
ਮੈਨੂੰ ਹੋ ਗਏ 4 ਸਾਲ।
4 ਸਾਲ ਹੋ ਗਏ?
ਹਾਂ।
ਕਦੇ ਨਹੀਂ ਘਰੇ ਗਿਆ ਹੁਣ?
ਨਹੀਂ, ਜੀ ਨਹੀਂ ਕਰਦਾ।
ਕਾਰਨ?
ਵੈਸੇ ਹੀ।
ਨਹੀਂ, ਅੱਛਾ, ਇਹ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੇ ਅੰਦਰ ਇਹ ਜਿਹੜੇ ਕੀੜੇ ਵਾਲੇ ਜਿਣਸ ਪੈਦਾ ਹੋ ਗਏ? ਕਦੋਂ ਪਤਾ ਲੱਗ ਜਾਂਦਾ ਤੁਹਾਨੂੰ?
ਬਸ ਪਤਾ ਲੱਗਿਆ ਹੀ ਪਿਆ, ਵੇਖ ਲਓ ਤੁਸੀਂ, ਮੈਂ ਖੜੀ ਕਿੱਡੀ ਸੋਹਣੀ ਲੱਗਦੀ ਹਾਂ।
ਸੋਹਣੀ ਤਾਂ ਠੀਕ ਹੈ, ਜਿਹੜੀ ਤੂੰ ਲੱਗਦੀ ਹੈ ਤਾਂ ਮੈਂ ਦੇਖ ਲਿਆ ਸੋਹਣੀ। ਇਹ ਫਿਰ ਐਦਾਂ ਦੇ ਲੱਛਣ ਲੁੱਛਣ ਇਹ ਤਾਂ ਹੁਣ ਕੁੜੀਆਂ ਵੀ ਨਹੀਂ ਕਰਦੀਆਂ ਜਿਹੜੀਆਂ ਤੁਸੀਂ ਕਰਨ ਲੱਗ ਗਏ।
ਕੁੜੀਆਂ ਤਾਂ ਕੀ ਆਪਣੇ ਮੂਹਰੇ, ਆਪਾਂ ਬਹੁਤ ਦੂਰ ਦੂਰ ਤੱਕ ਮਾਰ ਆਪਣੀ ਤਾਂ।
ਮਾਰ ਦੂਰ ਦੂਰ ਤੱਕ।
ਹਾਂ, ਕੁੜੀਆਂ।
ਨਹੀਂ, ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਦੇ ਨਾਲ ਤੁਸੀਂ ਕਰਦੇ ਹੋ, ਇਹ ਸਾਡੇ ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਜਾਂਦਾ? ਠੀਕ ਹੈ, ਜੇ ਪ੍ਰਮਾਤਮਾ ਨੇ, ਰੱਬ ਦੀ ਤੁਸੀਂ ਕਹਿੰਦੇ ਹੋ ਦੇਣ ਆ, ਜੇ ਰੱਬ ਨੇ ਬਣਾਉਣਾ ਹੁੰਦਾ ਉਹ ਤੁਹਾਨੂੰ ਕੁੜੀ ਬਣਾ ਕੇ ਭੇਜ ਦਿੰਦਾ। ਤੁਸੀਂ ਇਹ ਜਿਹੜੀ ਚੀਜ਼ ਕਰ ਰਹੇ ਹੋ, ਇਹਦੇ ਨਾਲ ਤੁਹਾਨੂੰ ਸਮਾਜ ਨੂੰ ਤੁਹਾਡੀ ਕੀ ਦੇਣ ਆ?
ਇਹਨੂੰ ਤਾਂ ਕੋਈ ਨਹੀਂ, ਹੁਣ ਵੇਖ ਲਓ ਤੁਸੀਂ ਇੰਟਰਵਿਊਆਂ ਲੈਂਦੇ ਆ ਲੋ ਸਾਡੇ ਨਾਲ ਆ ਕੇ ਤੁਸੀਂ।
ਦੇਖੋ, ਬਾਈ ਨੇ ਇੱਕ ਸਵਾਲ ਪੁੱਛਿਆ, ਕਹਿੰਦਾ ਵੀ ਤੁਹਾਡੀ ਦੇਣ ਕੀ ਹੈ ਨਾ, ਤੇ ਉਹ ਕਹਿੰਦਾ ਵੀ ਤੁਸੀਂ ਮੇਲਿਆਂ ਤੇ ਸੱਦਦੇ ਹੋ, ਇੰਟਰਵਿਊ ਲੈਂਦੇ ਹੋ ਨਾ, ਤੇ ਪੋਡਕਾਸਟ ਕਰਦੇ ਹੋ। ਤੇ ਹੁਣ ਅੱਗੇ ਵੀ ਸੁਣ ਲਓ ਬਾਈ ਕੀ ਕਹਿੰਦਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ।
ਹੈ ਨਾ, ਸਾਨੂੰ ਲੋਕ ਸੱਦਦੇ ਆ ਟੂਰਨਾਮੈਂਟਾਂ 'ਤੇ, ਮੇਲਿਆਂ 'ਤੇ, ਹਰ ਇੱਕ ਥਾਂ ਸੱਦਦੇ ਆ ਸਾਨੂੰ। ਸਾਡੀ ਕੋਈ ਮਜਬੂਰੀ ਹੈ ਤਾਂ ਹੀ ਸੱਦਦੇ ਸਾਨੂੰ ਲੋਕ।
ਇਹ ਗੱਲ ਤਾਂ ਇਹਦੀ ਸਹੀ ਹੈ। ਅਸਲ ਦੇ ਵਿੱਚ ਅਸੀਂ ਵੀ ਲੈ ਕੇ ਮੈਂ ਕਿ ਇਹਨਾਂ ਕੋਲੇ ਵੱਜਦੇ, ਇਹਨਾਂ ਨੇ ਬਹਾ ਬਹਾ ਕੇ ਪੋਡਕਾਸਟ ਸ਼ੁਰੂ ਕਰ ਲਏ, ਇਹਨਾਂ ਨੂੰ ਸਕੂਲਾਂ ਕਾਲਜਾਂ 'ਚ ਸੱਦਣ ਲੱਗ ਗਏ। ਫਿਰ ਅਸੀਂ ਕਿਵੇਂ ਕਹਿ ਦਿਆਂਗੇ ਵੀ ਇਹ ਗਲਤ ਆ? ਠੀਕ ਹੈ, ਜਦੋਂ ਇਹ ਚੀਜ਼ਾਂ ਹੁਣ ਇਹ ਕਹਿੰਦਾ ਵੀ ਸਾਨੂੰ ਨਾ ਸੱਦੋ, ਅਸੀਂ ਕਿਹੜਾ ਤੁਹਾਨੂੰ ਕਹਿੰਦੇ ਆ? ਤੁਸੀਂ ਕਿਸੇ ਨੂੰ ਕਹਿੰਦੇ ਆ ਵੀ ਸਾਨੂੰ ਸੱਦੋ?
ਨਾ, ਅਸੀਂ ਕਿਹੜਾ ਕਿਸੇ ਨੂੰ ਘਰੇ ਜਾ ਕੇ ਕਹਿੰਦੇ ਆ। ਸੱਦਦੇ ਆ ਲੋਕ ਤਾਂ ਆਉਂਦੇ ਆ।
ਅੱਛਾ, ਘਰੋਂ ਫਿਰ ਵਿਰੋਧਤਾ ਕਦੋਂ ਹੋਣ ਲੱਗ ਗਈ ਸੀਗੀ ਤੇਰੀ?
ਵਿਰੋਧ ਤਾਂ ਮੈਨੂੰ ਛੇਵੀਂ 'ਚ ਹੋਣ ਲੱਗ ਗਈ ਸੀ। ਛੇਵੀਂ 'ਚ ਹੀ ਘਰਦੇ ਕਹਿਣ ਲੱਗ ਗਏ ਸੀ ਲੌਂਡਾ। ਮੇਰਾ ਭਰਾ ਹੀ ਕਹਿਣ ਲੱਗ ਗਿਆ ਸੀ। ਫਿਰ ਤੈਨੂੰ ਪਤਾ ਪਿੰਡ ਵੀ ਸਾਰਾ ਕਹਿਣ ਲੱਗ ਜਾਂਦਾ ਹੈ ਨਾ। ਫਿਰ ਮੈਂ ਪਿੰਡ ਰਹਿਣੋਂ ਹੀ ਹਟ ਗਈ। ਮੰਡੀਰ ਸੇੜਦੀ ਸੀ, ਪਿੱਛੇ ਆ ਜਾਂਦੀ ਸੀ, ਰਾਤ ਨੂੰ ਕੰਧਾਂ ਟੱਪਿਆ ਆਉਂਦੀ ਸੀ। ਫਿਰ ਮੈਂ ਪਿੰਡ 'ਚੋਂ ਰਹਿਣੋਂ ਹਟ ਗਈ ਸੀ। ਅਤੇ ਇੱਦਾਂ ਕਰਕੇ ਫਿਰ ਮੈਨੂੰ ਉੱਥੇ ਗੋਸਾ ਗੋਸਾ ਕਹਿ ਕੇ ਬਾਹਰ ਖੜਕਾ ਜਾਣਾ ਸਾਡਾ ਹੈ ਨਾ, ਫਿਰ ਇਹ ਬੁਰਾ ਲੱਗਦਾ ਸੀ ਨਾ। ਫਿਰ ਮੈਂ ਰਹਿਣੋਂ ਹਟ ਗਈ ਤਾਂ ਹੀ ਉੱਥੇ ਪਿੰਡੋਂ। ਫਿਰ ਮੈਂ ਇੱਥੇ ਹੀ ਰਹਿਣ ਲੱਗ ਗਿਆ ਕਿ ਚੰਡੀਗੜ੍ਹ।
ਹੋਰ ਕਿੰਨੇ ਜਣੇ ਆ ਪਰਿਵਾਰ 'ਚ?
ਪਰਿਵਾਰ 'ਚ ਅਸੀਂ ਤਿੰਨ ਜਣੇ ਹੀ ਆ ਬਸ, ਇੱਕ ਭਾਈ ਆ, ਇੱਕ ਮੰਮੀ, ਇੱਕ ਡੈਡੀ।
ਇੱਕ ਤੂੰ ਆ?
ਹਾਂ, ਇੱਕ ਮੈਂ ਆ।
ਤੂੰ ਤਾਂ ਹੁਣ ਫਿਰ ਅਲੱਗ ਹੀ ਹੋ ਗਿਆ।
ਮੈਂ ਪਰੀ ਆ, ਤੂੰ ਨਹੀਂ ਪਰੀ।
ਪਰੀ ਆ। ਨਹੀਂ, ਹੁਣ ਤੂੰ ਤਾਂ ਇੱਥੇ ਹੀ ਰਹਿਣਾ।
ਨਹੀਂ ਰਹਿੰਦਾ ਨਹੀਂ, ਰਹਿਨੀ ਆ।
ਰਹਿਨੀ ਆ। ਇਹ ਹੁਣ ਵੇਖੋ, ਇਹ ਵੀ ਚੀਜ਼ ਫੀਲ ਕਰਾਉਂਦੇ ਆ ਵੀ ਸਾਨੂੰ ਮੁੰਡੇ ਵਾਲੇ ਸ਼ਬਦਾਂ ਦੇ ਨਾਲ ਜਿਹੜਾ ਉਹ ਇੱਥੋਂ ਫਿਰ ਜਿਹੜਾ ਹੁਣ ਤੁਹਾਡਾ ਖਰਚਾ ਪਾਣੀ ਕਿਵੇਂ ਚੱਲਦਾ? ਇਕੱਲੇ ਰਹਿੰਦੇ, ਕੋਈ ਜੌਬ ਕਰਦੇ ਹੋ?
ਬਸ ਆਈ ਆਈ ਜਾਂਦੇ ਪੈਸੇ ਪੂਸੇ।
ਜੌਬ ਵੀ ਕਰਦੇ ਹੋ ਕੋਈ?
ਜੌਬ ਕੋ ਪੜ੍ਹਦੀ ਹਾਂ ਮੈਂ। ਪੜ੍ਹ ਰਿਹਾ, ਕੰਪਿਊਟਰ ਦਾ ਕੋਰਸ ਕਰ ਰਹੀ ਹਾਂ ਮੈਂ ਹੁਣ।
ਕੰਪਿਊਟਰ ਕਰਕੇ ਕੀ ਕਰੇਂਗੀ ਤੂੰ?
ਮੈਂ ਕੁਝ ਗਾਂਹ ਸੋਚੂੰਗੀ, ਪੜ੍ਹੂੰ ਲਿਖੂੰਗੀ।
ਐਦੂ ਗਾਂਹ ਕੀ ਸੋਚਣਾ, ਜਿਹੜਾ ਬਣ ਗਿਆ ਬਸ ਆਹ ਸੋਚ ਲਿਆ। ਐਦੂ ਅੱਗੇ ਵੀ ਕੋਈ ਸੋਚ ਹੈਗੀ ਆ?
ਮੈਂ ਵਿਆਹ ਕਰਾਉਂਗੀ ਫਿਰ।
ਕਿਹਦੇ ਨਾਲ ਵਿਆਹ ਕੌਣ ਕਰਾਊ ਤੇਰੇ ਨਾਲ?
ਮੁੰਡੇ ਵਾਧੂ ਹੁੰਦੇ ਆ, ਕਰਾ ਲੈਂਦੇ ਆ।
ਕਰਾ ਲੈਂਦੇ ਆ?
ਹਾਂ।
ਪਰ ਇਹ ਗੱਲ ਤਾਂ ਹੈਗੀ, ਇੱਥੇ ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੇ ਆ, ਮੁੰਡੇ ਮੁੰਡਿਆਂ ਨਾਲ ਵਿਆਹ ਕਰਾਈ ਜਾਂਦੇ ਆ। ਕਿਤੇ ਨਾ ਕਿਤੇ ਇਹਨੂੰ ਵੀ ਲੱਗਦਾ ਵੀ ਇਹ ਚੀਜ਼ਾਂ ਹੋਣਗੀਆਂ, ਮੇਰਾ ਅੱਗੇ ਜਾ ਕੇ ਵਿਆਹ ਜਿਹੜਾ ਉਹ ਹੋ ਜਾਊਗਾ, ਸਰਕਲ ਇਹ ਅੱਗੇ ਮੇਰਾ ਚੱਲ ਪੈਣਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਤੁਹਾਨੂੰ ਐਂ ਨਹੀਂ ਮਹਿਸੂਸ ਹੁੰਦਾ ਜਦੋਂ ਤੁਸੀਂ ਜਾਂਦੇ ਹੋ, ਤੁਹਾਨੂੰ ਸ਼ਰਮ ਜਿਹੀ ਮਹਿਸੂਸ ਨਹੀਂ ਆਉਂਦੀ ਵੀ ਲੋਕ ਸਾਡੇ ਵੱਲ ਕਿਵੇਂ ਝਾਕਣਗੇ ਜਾਂ ਮੇਰੇ
ਇਹਦੇ 'ਚ ਮਾਂ ਬਾਪ ਬਾਰੇ ਪੁੱਛਿਆ ਵੀ ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਹੈ, ਵੀ ਰਿਸ਼ਤੇਦਾਰ ਵੀ ਇਹ ਗੱਲ ਕਹਿੰਦੇ ਹਨ। ਤੇ ਬਾਬੇ, ਇਹ ਗੱਲ ਨੂੰ ਗੌਰ ਕਰਿਓ ਮੁੰਡਿਓ, ਤੇ ਜਿਹੜੇ ਇਹ ਕੈਟਾਗਰੀ ਦੇ ਵਿੱਚ ਆ, ਧਿਆਨ ਨਾਲ ਸੁਣੋ, ਆਪਦੇ ਮਾਂ ਪਿਓ ਬਾਰੇ ਵੀ ਸੋਚੋ।
ਮੰਮੀ ਪਾਪਾ ਨੂੰ ਪਿੰਡ ਵਾਲੇ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ?
ਇਹ ਯਾਰ ਫਿਰ ਕੰਮ ਹੀ ਆਪਣਾ ਇਹ ਕੀ ਨਾ, ਆਪਾਂ ਨੂੰ ਕਿਹੜਾ ਕਿਸੇ ਦਾ ਆਪਾਂ ਨੂੰ ਠੇਕਾ ਲੈਤਾ, ਕਰੀ ਜਾਵੇ ਕੋਈ ਮਰਜ਼ੀ ਮੱਚੀ ਜਾਵੇ, ਆਪਣੇ ਤਾਂ ਆਪਾਂ ਤਾਂ ਆਪਦੇ ਹਿਸਾਬ ਨਾਲ ਤੁਰਨਾ।
ਜ਼ਿੰਦਗੀ ਹੈ।
ਆਪਣੇ ਤਾਂ ਨਜ਼ਾਰੇ ਲੈ ਰਹੀ ਹਾਂ ਮੈਂ ਤਾਂ ਬਸ।
ਨਜ਼ਾਰੇ ਲੈ ਰਹੀ ਹੈ ਤੁਸੀਂ। ਇਹ ਦੇਖੋ, ਇਹ ਕਹਿੰਦਾ ਸਾਨੂੰ ਤਾਂ ਪਰਵਾਹ ਹੀ ਕੋਈ ਨਹੀਂ, ਅਸੀਂ ਤਾਂ ਆਪਦੇ ਸਿਸਟਮ ਦੇ ਹਿਸਾਬ ਦੇ ਨਾਲ ਚੱਲਣਾ, ਠੀਕ ਆ।
ਬਾਈ ਨੇ ਪੁੱਛਿਆ ਕੰਪਿਊਟਰ ਕੋਰਸ ਕਰਕੇ ਕੀ, ਇਹ 'ਚ ਹਾਸਾ ਬਹੁਤ ਹੈ ਤੇ ਹਾਸਾ ਤੁਸੀਂ ਕਮਲੇ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਹੁਣ ਤੁਸੀਂ ਅੱਗੇ ਕੰਪਿਊਟਰ ਕੋਰਸ ਕਰਕੇ ਕੀ ਬਣਨਾ ਕੀ ਚਾਹੁੰਦੇ ਹੋ?
ਮੈਂ ਪੁਲਿਸ ਵਾਲੀ।
ਪੁਲਿਸ ਵਾਲੀ, ਇਹਨੇ ਪੁਲਿਸ ਵਾਲੀ ਬਣਨਾ। ਤੁਸੀਂ ਹੁਣ ਇਹ ਦੇਖੋ, ਕੀ ਕਿੱਥੇ ਡਿਊਟੀ ਕਿੱਥੇ ਲਵਾਉਂਗੇ ਜੇ ਪੁਲਿਸ ਵਾਲੀ ਬਣ?
ਜੇਲ੍ਹ ਦੇ ਵਿੱਚ ਕੈਦੀਆਂ ਕੋਲ।
ਕੈਦੀਆਂ ਕੋਲੇ ਡਿਊਟੀ ਲਵਾਉਣੀ ਨੇ, ਜੇਲ੍ਹ ਡਿਪਾਰਟਮੈਂਟ ਦੇ ਵਿੱਚ ਇਹ ਭਰਤੀ ਹੋਣਾ ਚਾਹੁੰਦਾ। ਤੁਸੀਂ ਹੁਣ ਆਪ ਸੋਚ ਲਓ ਵੀ ਕਿੱਧਰ ਨੂੰ ਕਹਾਣੀ ਕਿੱਧਰੋਂ ਕੀ ਜਾ ਰਹੀ ਹੈ, ਕੀ ਗੱਲ ਆ। ਅੱਛਾ, ਹੁਣ ਜਿਹੜਾ ਸਿਸਟਮ ਆ ਤੁਹਾਡਾ ਇੱਥੇ ਚੱਲਦਾ ਕਰਦਾ, ਫਿਰ ਜਿੱਦਾਂ ਹਾਂ ਕਹਿੰਦੇ ਵੀ ਪ੍ਰਪੋਜ਼ ਵਗੈਰਾ ਆਉਂਦੇ, ਇਹ ਵੀ ਆਉਂਦੇ ਆ?
ਹਾਂ, ਬਹੁਤ ਹੁੰਦੇ ਆ, 500 ਮੁੰਡੇ ਦੇ ਆਏ ਪਏ ਆ ਇੰਸਟਾ 'ਤੇ।
ਇੰਸਟਾ ਤੇ ਕਿੰਨੇ? ਅੱਛਾ, ਇੰਸਟਾ ਤੇ ਮਸ਼ਹੂਰ ਹੈ ਇੰਸਟਾ ਤੇ ਤੂੰ
ਪੂਰੇ। ਤੁਸੀਂ ਕਿੱਡੇ ਮਸ਼ਹੂਰ ਆ, ਤੁਸੀਂ ਵੀ ਮੇਰੇ ਕੋਲ ਆਏ ਆ।
ਨਹੀਂ, ਅਸੀਂ ਤਾਂ ਬਸ ਆਹੀ ਤਾਂ ਦੱਸਣ ਆਏ ਆ ਲੋਕਾਂ ਨੂੰ ਵੀ ਤੁਸੀਂ ਮਸ਼ਹੂਰੀ ਕਿੱਥੇ ਕਿੱਥੇ ਕਰੀ ਜਾਂਦੇ ਹੋ। ਠੀਕ ਆ, ਨਹੀਂ ਉੱਥੇ ਕਿੰਨੇ ਕੁ ਫੋਲੋਵਰ ਜੁੜੇ ਨੇ?
ਮੇਰੇ ਹੈਗੇ ਆ ਘੱਟੋ ਘੱਟ 10 ਲੱਖ ਫੋਲੋਵਰ।
ਫੋਲੋਵਰ
600 ਫੋਲੋਵਰ ਸੀ ਮੇਰਾ।
ਅੱਛਾ।
ਹਾਂ, ਕਦੋਂ ਮੈਂ ਇੱਥੇ ਆਈ ਹਾਂ, ਹੁਣ ਮੇਰੇ 10 ਲੱਖ ਹੋ ਗਿਆ।
10 ਲੱਖ ਹੋ ਗਿਆ। ਕੀ ਕੀ ਰੀਲਾਂ ਕੀ ਪਾਉਣੀਆਂ ਉਹਦੇ ਤੇ?
ਰੀਲਾਂ ਹੀ ਬਸ ਪਾ ਦਿੰਦੀ ਆ, ਹੋਰ ਕੀ ਪਾਉਣੀਆਂ।
ਨਹੀਂ, ਤੁਹਾਨੂੰ ਲੱਗਦਾ ਵੀ ਐਂ ਜ਼ਿਆਦਾ ਚੱਲਦੀਆਂ, ਲੋਕ ਪਸੰਦ ਕਰਦੇ ਆ?
ਤੇ ਹੋਰ ਇੱਕ ਦਿਨ ਮੈਂ ਉਹ ਚ ਪਾਤੀ ਨਿੱਕਰ ਚ ਇਕੱਲੀ ਚ, ਉਹ ਕੈਂਪਰੀ ਚ ਨਹੀਂ ਹੁੰਦੀ, ਉਹ ਤੇ ਨੱਚ ਕੇ ਬਹੁਤ ਚੱਲੀ ਉਹ ਮੇਰੀ। 2 ਲੱਖ ਮਿਲੀਅਨ ਜਾ ਵੜੀ।
2 ਲੱਖ ਮਿਲੀਅਨ ਜਾਵੜੀ, ਬਿਲਕੁਲ 2 ਮਿਲੀਅਨ ਜਾਵੜੀ। ਤੁਸੀਂ ਇਹ ਦੇਖੋ ਵੀ ਨੱਚ ਕੇ ਜਿੰਨਾ ਪਾਉਣੇ ਆ ਤੁਸੀਂ ਇਹ ਚੀਜ਼ ਕਰਦੇ ਹੋ। ਨਹੀਂ, ਇਹ ਕਿਉਂ ਹੱਥ 'ਚ ਰੱਖਿਆ ਹੈ?
ਇਹ ਨਾ ਗਲੋ ਜੀ ਬਹੁਤ ਆ ਜਾਂਦੀ ਇਹਦੇ ਨਾਲ ਮੈਨੂੰ।
ਗਲੋ ਜੀ ਬਹੁਤ ਆ ਜਾਂਦੀ। ਤੁਸੀਂ ਦੱਸੋ, ਇਹ ਫਿਰ ਫੇਰਦੇ ਹੋ ਪਿੰਡੇ ਤੇ?
ਪਿੰਡੇ ਤੇ ਵੀ ਫੇਰ ਲਈਦਾ, ਸਾਰੇ ਕਿਤੇ ਫੇਰ ਲਈਦਾ ਇਹ ਤਾਂ ਬਸ।
ਤੁਸੀਂ ਮੈਂ ਹੁਣ ਇਹ ਕਹਿਣਾ ਵੀ ਅਸਲ ਦੇ ਵਿੱਚ ਇਹ ਨਹੀਂ, ਕਿਤੇ ਨਾ ਕਿਤੇ ਜਾ ਕੇ ਅਸੀਂ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ, ਅਸੀਂ ਇਹਨਾਂ ਨੂੰ ਅੱਗੇ ਲਿਆਉਣਾ ਸ਼ੁਰੂ ਕੀਤਾ, ਅਸੀਂ ਇੰਟਰਵਿਊਆਂ ਪੋਡਕਾਸਟ ਕਰਨੇ ਸ਼ੁਰੂ ਕੀਤੇ। ਠੀਕ ਆ, ਹੁਣ ਤੁਸੀਂ ਇਹ ਗੱਲ, ਹੁਣ ਤੁਸੀਂ ਇਹ ਕੰਧ ਨਾਲ ਕਿਉਂ ਘਸੜੀ ਜਾਂਦੇ ਹੋ?
ਇਹ ਬਸ ਜੀ ਜਿਹਾ ਕਰੀ ਜਾਂਦਾ।
ਕਾਹਦਾ ਜੀ ਕਰੀ ਜਾਂਦਾ?
ਉਹੀ ਵੈਸੇ ਹੀ।
ਨਹੀਂ ਵੈਸੇ ਤੁਸੀਂ, ਮੈਂ ਵੀ ਤਾਂ ਸਿੱਧਾ ਖੜਾ।
ਤੁਸੀਂ ਸਿੰਗਲ ਆ ਪਹਿਲਾਂ ਦੱਸੋ?
ਸਿੰਗਲ ਨੂੰ ਹਾਂ।
ਗੱਲ ਕਰ ਲੈ ਮੇਰੇ।
ਨਾ ਬਸ ਬਸ, ਆ ਜੋੜੇ ਹੱਥ ਤੇਰੇ ਮੂਹਰੇ, ਕੋਈ ਗੱਲ ਨਹੀਂ ਕਰਨੀ, ਇਹੋ ਜਿਹੀ ਕੋਈ ਚੱਕਰ ਨਹੀਂ।
ਮਰਨ ਦਿੰਦੀ ਮੈਂ ਤੈਨੂੰ।
ਹੈਂ? ਨਹੀਂ ਭੁੱਖਾ, ਮੈਂ ਭੁੱਖਾ ਹੀ ਮਰ ਜੂੰ, ਪਰ ਇੱਧਰ ਗੱਲ ਵਾਲਾ ਆਫਰ ਰਹਿਣ ਦਿਓ, ਇਹੋ ਜਿਹਾ ਕੋਈ ਚੱਕਰ ਨਹੀਂ। ਅੱਛਾ, ਹੁਣ ਤੁਹਾਡੇ ਜਿਹੜੇ ਆਪ ਦਾ ਤੁਹਾਡਾ ਭਾਈਚਾਰਾ ਹੋ ਗਿਆ ਹਨਾ, ਜਿਹੜਾ ਇਸ ਕੈਟਾਗਰੀ ਚ ਆਉਂਦਾ, ਉਹ ਕਿੰਨੇ ਕੁ ਜਾਣੇ ਤੁਹਾਡੇ ਨਾਲ ਮਿੱਤਰ ਬੇਲੀ ਤੁਹਾਡੇ ਵਾਲੇ?
ਮੇਰੇ ਨਾਲ ਕਿਰਤ 10 ਕੁ ਜਣੇ ਜੁੜੇ ਆ, ਬਾਹਲੇ ਨੇ।
ਅੱਛਾ।
ਹਾਂ।
ਜਿਹੜੇ ਜਿਹੜੇ ਤੁਹਾਡੀ ਲਾਈਨ ਵਾਲੇ ਆ। ਹੁਣ ਤੁਹਾਡੇ ਕੋਲੇ ਤੁਸੀਂ ਕਹਿੰਦੇ 10 ਲੱਖ ਤੁਹਾਡੇ ਤੁਹਾਡੀ ਲਾਈਨ ਵਾਲੇ ਜੁੜੇ ਆ ਜਿਹੜੇ ਤੁਹਾਡੇ ਨਾਲ, ਲਾਈਨ ਮਤਲਬ ਤੁਹਾਡੀ ਕੈਟਾਗਰੀ ਵਾਲੇ ਜੁੜੇ ਆ।
ਲੈਣ ਵਾਲੇ ਕੀ? ਹਾਂ।
ਇਹ ਤਾਂ ਲੱਛਣ ਹੀ ਕੁਛ ਹੋਰ ਕਰੀ ਜਾਂਦਾ। ਕੀ ਕੀ ਜ਼ਿੰਦਗੀ ਅੱਗੇ ਕਿਵੇਂ ਗੁਜ਼ਰ ਰਹੀ ਹੈ, ਕੀ ਲੰਘ ਰਿਹਾ ਜ਼ਿੰਦਗੀ?
ਜ਼ਿੰਦਗੀ ਹੁਣ ਮੈਨੂੰ ਵੇਖ ਲੈ, ਬਹੁਤ ਲੋਕ ਜਾਣਦੇ। ਹੁਣ ਮੈਂ ਮੇਲਿਆਂ ਤੇ ਜਾਂਦੀ ਹਾਂ ਹਨਾ, ਇੰਨੇ ਮੁੰਡੇ ਪਿੱਛੇ ਹੁੰਦੇ ਆ ਮੇਰੇ, ਗੱਲਾਂ ਹੀ ਛੱਡਦੇ।
ਬਾਊਂਸਰ ਵੀ ਰੱਖੇ ਆ?
ਬਾਊਂਸਰ ਹੁਣ ਰੱਖਣੇ ਪੈਣਗੇ, ਕਿਹੜੇ ਹਿਸਾਬ ਨਾਲ ਮੰਡੀਰ ਹੋਈ ਵੀ ਹੈ, ਕੋਈ ਕਿਤੇ ਇੱਦਾਂ ਚੁੰਡੀ ਵੱਢਦਾ, ਕੋਈ ਕਿਤੇ ਚੁੰਡੀ ਵੱਢਦਾ। ਇੱਕ ਦਿਨ ਤਾਂ ਮੇਰਾ ਪੱਟ ਲਾਲ ਹੀ ਹੋ ਗਿਆ, ਮੈਂ ਵੇਖਿਆ ਆ ਕੇ ਚੁੰਡੀਆਂ ਨਾਲ ਹੀ। ਇੰਨਾ ਬੁਰਾ ਹਾਲ ਕਰਦੀ ਹੈ ਮੰਡੀਰ ਮੇਲਿਆਂ 'ਚ। ਜਾਣਾ ਪੈਂਦਾ ਫਿਰ ਮਜਬੂਰੀ 'ਚ।
ਸਾਦੇ ਜਦੋਂ
ਸੱਦਦੇ ਆ ਫਿਰ ਜਾਣਾ ਹੀ ਪੈਂਦਾ ਯਾਰ। ਹੁਣ ਮੈਂ ਸੋਚੀ ਜਾਂਦੀ ਹਾਂ ਬਾਊਂਸਰ ਦੋ ਰੱਖ ਲਈਏ ਨਾਲ। ਬਾਊਂਸਰ ਵੀ ਮੈਂ ਲੱਭ ਲਏ ਵਧੀਆ, ਚੱਲ ਨਾਲੇ ਕੋਲੇ ਰਹਿ ਪਿਆ ਕਰਨਗੇ ਮੇਰੇ।
ਤਾਂ ਕਰਕੇ ਆਪਾਂ ਐਂ ਚੱਲ ਪਊ ਠਕਾ ਠਕਾ। ਹੁਣ ਮੈਂ ਇੱਕ ਮੇਲਾ ਮੈਨੂੰ ਹੋਰ ਆਇਆ ਪਿਆ ਆਹ ਸਰਸ ਮੇਲਾ ਹੁੰਦਾ ਜਿਹੜਾ ਸ਼ਹਿਰ ਦੇ ਵਿੱਚ, ਉੱਥੇ ਉਹ ਕਰਨਾ ਬਸ ਗੇੜਾ ਹੀ ਦੇਣਾ ਇੱਕ, ਉਹਦਾ ਦੇ ਦੇਣਗੇ 20-25 ਹਜ਼ਾਰ ਮੈਨੂੰ।
ਅੱਛਾ, ਮੇਲੇ ਵਾਲੇ ਪੈਸੇ ਦਿੰਦੇ ਆ ਤੁਹਾਨੂੰ?
ਪੈਸੇ ਬਹੁਤ ਬਣਦੇ ਆ ਮੈਨੂੰ ਮਸ਼ਹੂਰੀਆਂ ਦੇ, ਬਹੁਤ ਮਸ਼ਹੂਰੀਆਂ ਕਰਦੀ ਆ ਬਸ, ਪਰ ਬੋਲਣ ਦੇ ਪੈਸੇ ਆ ਬਸ ਇਕੱਲਾ ਲਾਏ ਜੇ ਮੈਂ ਮੁੰਡੇ
ਨਹੀਂ, ਆਹ ਜਿਹੜੇ ਇੰਟਰਵਿਊ ਜੀਆਂ ਕਰਦੇ ਆ, ਇਹ ਵੀ ਦਿੰਦੇ ਆ ਪੈਸੇ?
ਇਹ ਤਾਂ ਕੁਛ ਨਹੀਂ ਦਿੰਦੇ, ਟੁੱਟ ਪੈਣੇ, ਇਹ ਤਾਂ ਊਈਂ ਆ ਜਾਂਦੇ ਆ ਲੈ ਕੇ ਮੈਕ ਜੇ।
ਕੋਈ ਨਵੇਂ ਚੈਨਲ ਵਾਲੇ ਦਿੰਦੇ ਆ?
ਕੁਛ ਕਿਤੇ ਕਿਤੇ ਦੇ ਜਾਂਦੇ ਆ ਵਿੱਚ, ਕਈ ਦੇ ਕੇ ਨਹੀਂ ਜਾਂਦੇ ਭੈਣ ਚੋ।
ਦੇਖੋ ਤੁਸੀਂ, ਹੁਣ ਤੁਸੀਂ ਇਹ ਚੀਜ਼ਾਂ ਸੋਚਣੀਆਂ, ਕਹਿੰਦਾ ਵੀ ਮੈਨੂੰ 20 ਤੋਂ 25 ਹਜ਼ਾਰ ਰੁਪਈਆ, ਮੈਂ ਕਿਸੇ ਫੰਕਸ਼ਨ ਤੇ ਜਾਂਦਾ ਜਿੱਥੇ ਮੈਨੂੰ ਕੋਈ ਸਾਦਾ, ਕੋਈ ਅਟੈਂਡ ਕਰਦਾ, ਕਿਸੇ ਵੀ ਤਰ੍ਹਾਂ ਦਾ ਹੋਵੇ, 20 ਤੋਂ 25 ਹਜ਼ਾਰ ਰੁਪਈਆ ਲੈਂਦਾ, ਠੀਕ ਆ। ਹੁਣ ਇਹ ਕਹਿੰਦਾ ਮੈਂ ਬਾਊਂਸਰ ਵੀ ਰੱਖਣੇ ਆ, ਠੀਕ ਆ। ਇਹ ਹੁਣ ਆਪਦੀ ਹਰ ਗੱਲ ਦੱਸ ਰਿਹਾ। ਹੁਣ ਤੁਸੀਂ ਇਹੀ ਗੱਲ ਆ, ਹੁਣ ਇੰਨੇ ਪੈਸੇ ਬਣਦੇ ਆ, ਹੁਣ ਇਹ ਕਹਿੰਦਾ ਮੈਂ ਇੰਟਰਵਿਊਆਂ ਦੇਣ ਜਾਂਦਾ ਚੈਨਲਾਂ ਤੇ।
ਜਾਨੀ ਕਹਿ, ਜਾਨੀ।
ਚਲੋ ਜਾਨੀ ਤਾਂ ਹੁਣ ਤੂੰ ਸਮਝਦਾ ਸੀ ਤਾਂ ਫੇਰ ਵੀ ਤੈਨੂੰ ਮੁੰਡਿਆਂ ਵਾਲੀ ਕੈਟਾਗਰੀ 'ਚ ਸਮਝਦੇ ਆ, ਫਿਰ ਵੀ ਇਹ ਗੱਲ ਹੈਗੀ ਆ, ਜਾਨੀ ਆ ਜਾਂ ਜਾਂਦਾ, ਇਹ ਤਾਂ ਹੁਣ ਤੇਰੇ ਨਾਲ ਨਹੀਂ। ਇਹੀ ਕਿਉਂ ਇਸ ਪਾਸੇ ਆਉਣ ਦਾ ਕੀ ਕਾਰਨ ਸੀਗਾ ਕਿ?
ਯਾਰ ਮੇਰੀ ਗੱਲ ਸੁਣ, ਹੁਣ ਮੈਂ ਇੰਨੀ ਪੜ੍ਹਾਈ ਕੀਤੀ ਹਨਾ, ਕੁਛ ਜੌਬ।
21 ਸਾਲਾਂ 'ਚ ਤੂੰ ਕੀ ਪੜ੍ਹਾਈ ਕਰ ਲਈ? ਸੱਤ ਤਾਂ ਤੂੰ ਕਲਾਸਾਂ ਪੜ੍ਹਿਆ।
ਚੱਲ ਮੰਨ ਲੈ ਕਿਵੇਂ ਮਰਜੀ, ਮੇਰੇ ਨਾਲ ਦੇ ਪੜ੍ਹੇ ਵੇ ਬਹੁਤ, ਲੈ ਉਹ ਉਹਨਾਂ ਦੀਆਂ 12 13 13 ਕੀਤੀਆਂ ਵੀ ਆ, ਠੀਕ ਆ, ਉਹਨਾਂ ਨੂੰ ਕੋਈ ਜੌਬ ਹੀ ਨਹੀਂ ਮਿਲਦੀ, ਕੀ ਫਾਇਦਾ? ਤਾਂ ਹੀ ਤਾਂ ਅਸੀਂ ਇਹ ਕੰਮ 'ਚ ਵੜ ਗਈਆਂ।
ਦੇਖੋ ਯਾਰ, ਇਹ ਤਾਂ ਕੋਈ ਬਹਾਨਾ ਜਾਂ ਕੋਈ ਮੈਂ ਕਹਿ ਸਕਦਾ, ਇਹ ਤਾਂ ਕੋਈ ਵੱਡਾ ਰੀਜਨ ਨਹੀਂ ਵੀ ਇਸ ਪਾਸੇ ਵੜ ਗਏ। ਇਹ ਕੀ ਗੱਲ ਹੋ ਗਈ ਦੱਸੋ ਤੁਸੀਂ, ਠੀਕ ਆ। ਆਹ ਵਿੱਚ ਦੀ ਕੀ ਖੁਰਕ ਜੀ ਉੱਠਦੀ ਹੈ ਤੇਰੇ?
ਇਹ ਫਿਰ ਆਈਂ ਆ ਨਾ।
ਕਿਤੇ ਨਾ ਕਿਤੇ ਇਹ ਵੀ ਹੁੰਦਾ ਵੀ ਮੁੰਡੇ ਤਾਂ ਸ਼ਰਮ ਮੰਨਦੇ ਆ, ਮੁੰਡੇ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਵੀ ਸਾਡੇ ਘਰ ਦੇ ਕੀ ਕਹਿਣਗੇ ਜਾਂ ਸਾਡੀ ਸਮਾਜ 'ਚ ਕੀ ਇੱਜ਼ਤ ਹੋਊਗੀ।
ਕੁਛ ਨਹੀਂ, ਤੁਸੀਂ ਮੇਰੇ ਨਾਲ ਮੇਲੇ ਤੇ ਚੱਲ ਵੜੋ ਜੇ, ਐਂ ਕਹਿਣਗੇ ਮੇਰੀ ਬਾਂਹ ਫੜ ਕੇ ਤੁਰ।
ਅੱਛਾ।
ਇਹ ਤਾਂ ਸਹੀ ਗੱਲ ਆ, ਇਹ ਜਿਹੜੀ ਗੱਲ ਕਹੀ ਹੈ ਹਨਾ, ਮੇਲਿਆਂ ਦੇ ਵਿੱਚ ਐਂ ਹੁੰਦਾ ਹੁੰਦਾ ਬਾਈ।
ਉਹਦੇ ਮੈਂ ਚੜੋਲ 'ਚ ਬਹਿ ਗਈ ਉੱਤੇ।
ਚੰਡੋਲ 'ਚ ਨਹੀਂ, ਚੰਡੋਲ 'ਚ।
ਚੰਡੋਲ 'ਚ ਹੀ ਮੰਨ ਲਓ, ਕਾਹਦੇ 'ਚ, ਮੈਂ ਕਿਸ਼ਤੀ 'ਚ ਨਹੀਂ ਹੁੰਦੀ, ਉਹਦੇ 'ਚ ਬਹਿ ਗਈ ਮੈਂ। ਇੱਕ ਧੱਕੇ ਨੇ ਆ ਕੇ ਜੱਫੀ ਪਾ ਲਈ ਲੈ ਉਹਨੇ ਮੈਨੂੰ। ਤੇ ਹੁਣ ਮੈਂ ਉਹਨੂੰ ਕੀ ਕਹਿ ਦਾਂ? ਮੁੰਡੇ ਤਾਂ ਬਾਹਲਾ ਮਰਦੇ, ਕੁੜੀਆਂ ਪਿੱਛੇ ਨਹੀਂ ਜਾਂਦੇ ਕਿੰਨੇ ਮੇਰੇ ਪਿੱਛੇ ਆਉਂਦੇ ਆ।
ਦੇਖੋ, ਇਹ ਕੀ ਹਕੀਕਤ ਆ ਜਿਹੜਾ ਇਹ ਇਹਨਾਂ ਦਾ ਇਹ ਮੇਕਅਪ ਵਗੈਰਾ, ਲੱਲੇ ਭੱਬੇ, ਲੀੜੇ ਲੂੜੇ, ਫਿਰ ਇਹ ਕਿੰਨੇ ਕੁ ਦਾ ਮਹੀਨੇ ਦਾ ਖਰਚਾ ਤੇਰਾ, ਕਿੰਨਾ ਖਰਚਾ ਮਹੀਨੇ ਦਾ?
ਮੇਕਅਪ ਤਾਂ ਨਹੀਂ ਮੈਂ ਕਰਦੀ, ਮੈਂ ਸਿੰਪਲ ਹੀ ਰਹਿੰਦੀ ਹਾਂ, ਮੇਕਅਪ ਤਾਂ ਮੈਨੂੰ ਜਮਾਂ ਹੀ ਨਹੀਂ ਪਸੰਦ। ਫਿਰ ਕਹਿੰਦੇ ਵੀ ਲੱਕੇ ਮੇਕਅਪ ਚੜਾਇਆ ਵੀ ਆ, ਕਾਲਾ ਕਾਲਾ ਰੰਗ ਆ, ਤੇ ਮੈਂ ਮੇਕਅਪ ਨਹੀਂ ਕਰਦੀ, ਬਸ ਮੈਂ ਇਕੱਲਾ ਵੈਸੇ ਹੀ ਐਂ ਰਹਿੰਦੀ ਹਾਂ ਬਸ। ਆਹ ਹੁਣ ਸਿਆਲ ਆ ਗਿਆ, ਮੈਂ ਸਿਆਲਾਂ ਵਾਲੇ ਲੀੜੇ ਲਿਆਉਂਗੀ।
ਕਿੰਨਾ ਖਰਚਾ ਮਹੀਨੇ ਦਾ?
ਮੇਰਾ ਮਹੀਨੇ ਕੁ ਦਾ ਹੈਗਾ 15 ਕੁ ਹਜ਼ਾਰ।
ਫਿਰ ਉਹ 15,000 ਕੌਣ ਦਿੰਦਾ?
ਯਾਰ ਮੈਂ ਮਸ਼ਹੂਰੀਆਂ ਕਰਦੀ ਹਾਂ, ਹੁਣ ਮੈਨੂੰ ਤੈਨੂੰ ਦੱਸੀ ਜਾਂਦੀ, ਪ੍ਰੋਗਰਾਮ ਮੈਨੂੰ ਬਹੁਤ ਆਏ ਪਏ ਆ।
ਆਏ ਪਏ ਆ।
ਹਾਂ, ਮੈਂ ਉੱਥੇ ਪੂਰੇ ਕਰ ਲੈਣੇ ਆ ਸਾਰੇ।
ਅਸੀਂ ਤਾਂ ਇਹ ਵੀ ਗੱਲ ਸੁਣੀ ਆ ਵੀ ਨਹੀਂ, ਅਸਲ ਦੇ ਵਿੱਚ ਮੁੰਡੇ ਤੁਹਾਡੇ ਨਾਲ ਗੱਲ ਹੀ ਨਹੀਂ ਕਰਦੇ, ਉਹ ਤਾਂ ਸ਼ਰਮ ਮੰਨਦੇ ਆ।
ਕੋਈ ਸ਼ਰਮ ਨਹੀਂ, ਤੁਸੀਂ ਨਾ 7 ਕੁ ਵਜੇ ਆ ਜਾਓ ਜੇ ਇੱਥੇ, 9, 10, 11 ਵਜੇ ਤਾਈਂ ਇੱਥੇ ਖੜੇ ਰਹਿੰਦੇ ਆ ਲਵੇ ਕੋਲ ਆ ਕੇ ਬਾਹਰ 'ਚ, ਬਾਹਰ ਖੋਲੋ ਪਰੀ, ਬਾਹਰ ਖੋਲੋ। ਕਈ ਤਾਂ ਬਾਹਰ ਨਹੀਂ ਭੰਨਾ, ਸੀਸਾ ਭੰਨਿਆ ਪਿਆ ਵੇਖ ਲਾ ਤੂੰ। ਇੱਕ ਦੀ ਦਾਰੂ ਪੀਤੀ ਸੀ, ਸੀਸਾ ਹੀ ਭੰਨਤਾ ਉਹਨੇ।
ਤੁਹਾਨੂੰ ਡਰ ਨਹੀਂ ਲੱਗਦਾ ਇਹ ਚੀਜ਼ ਤੋਂ?
ਡਰ ਕੀ, ਮਸਾਂ ਖਹਿੜਾ ਛਡਾਇਆ ਉਹਦੇ ਮੈਂ। ਨਾ ਕਮਰੇ ਵਾਲਾ ਭਾਈ ਹੁੰਦਾ, ਨਹੀਂ ਮੈਨੂੰ ਮਾਰ ਦਿੰਦੇ ਤੇ ਉਹਨੇ।
ਹੋਰ ਬੁਰਾ ਹਾਲ ਕਰ ਦਿੰਦੇ ਮੇਰਾ ਤਾਂ, ਮਰੀ ਮੈਨੂੰ ਕੱਢ ਦਿੰਦੇ, ਤੁਸੀਂ ਕਿੱਥੇ ਆਉਣਾ ਸੀ ਅੱਜ ਮੇਰੇ ਕੋਲ ਇੰਟਰਵਿਊ ਲੈਣ।
ਕਿਤੇ ਨਾ ਕਿਤੇ ਡਰਦੀ ਵੀ ਆ, ਹੈਨਾ? ਡਰਦਾ, ਡਰਦਾ, ਸੌਰੀ, ਡਰਦੀ ਵੀ ਆ, ਇਹ ਵੀ ਗੱਲ ਕਹਿ ਸਕਦੇ ਆ।
ਡਰਦੀ ਕਹਿ।
ਤੁਹਾਨੂੰ ਇਸ ਚੀਜ਼ ਦਾ ਜਮਾਂ ਫੀਲ ਨਹੀਂ ਹੁੰਦੀ, ਸ਼ਰਮ ਜਿਹੀ ਨਹੀਂ ਕਦੇ ਕਦੇ ਅੰਦਰੋਂ ਮਹਿਸੂਸ ਹੁੰਦੀ, ਜਾਂ ਕਦੇ ਇਕੱਲੇ ਬੈਠੇ ਹੋਵਾਂ ਵੀ ਯਾਰ ਆਹ ਮੈਂ ਕਹੇ ਜਿਹਾ ਕੰਮ ਕਰ ਲਿਆ, ਚੰਗਾ ਭਲਾ ਮੁੰਡਾ ਸੀ, ਮੇਰੇ ਮਾਂ ਪਿਓ ਨੇ ਪਤਾ ਨਹੀਂ ਕਿੰਨੇ ਕੁ ਲੱਡੂ ਵੰਡੇ ਹੋਣੇ ਮੇਰੇ ਜੰਮੇ ਤੇ, ਕਿੰਨੀਆਂ ਕੁ ਸੁੱਖਾਂ ਸੁੱਖੀਆਂ ਹੋਣੀਆਂ, ਤੇ ਵੀ ਮੈਂ ਆਹ ਕਿਹੋ ਜਿਹੇ ਕੁੱਤੇ ਕੰਮ 'ਚ ਵੜ ਗਿਆ।
ਹੁਣ ਚੱਲ ਲੱਡੂ ਤਾਂ ਵੰਡੇ ਆ, ਹੁਣ ਫਿਰ ਰੱਬ ਦੀ ਦੇਣਾ ਵੇਖ ਲਓ ਹੁਣ ਤੁਸੀਂ ਹੈ ਨਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਹੈ ਨਾ।
ਕਹਿੰਦਾ ਵੀ ਮਜਬੂਰੀ ਆ। ਬਾਈ ਨੇ ਗੱਲ ਸਹੀ ਕਹੀ ਹੈ ਵੀ ਦਿਹਾੜੀ ਕਰ ਲਓ, ਪਰ ਇਹ ਜਿਹੇ ਕੰਮ ਨਾ ਕਰੋ, ਮਾਂ ਪਿਓ ਦੀ ਇੱਜ਼ਤ ਹੈ ਜਿਹੜੀ ਉਹ ਨਾ ਗਵਾਓ ਹੈ। ਸੁਣੋ ਵੀਡੀਓ ਤੇ ਚੰਗੀ ਲੱਗਦੀ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਰੋ, ਕਮੈਂਟ ਕਰਿਆ ਕਰੋ।
ਕਿਵੇਂ ਹੈਗਾ ਲੋਕ ਉਵੇਂ ਸਲਾਹੁਣ ਹੈ ਨਾ, ਐਵੇਂ ਕਿਤੇ ਕਿਤੇ ਵੇਖ ਲਓ ਲੀੜੇ ਪਾਈ ਫਿਰਦਾ, ਬੁੜੀਆਂ ਵਾਲੇ ਕਿਵੇਂ ਬਣਿਆ ਫਿਰਦਾ। ਇਹ ਸਾਡੀ ਮਜਬੂਰੀ ਹੈ, ਅਸੀਂ ਬਣੇ ਹਾਂ ਅਸੀਂ।
ਨਹੀਂ, ਮਜਬੂਰੀ ਨੂੰ ਕਿਹੜਾ ਤਲਵਾਰ ਧਰੀ ਆ ਤੁਹਾਡੇ ਸਿਰ ਤੇ ਵੀ ਤੁਸੀਂ ਆ ਇਹੋ ਜਿਹਾ ਟੈਂਪੂਆਂ ਵਾਲੇ ਰਾਹ ਤੇ ਪੈਣਾ? ਕੋਈ ਚੱਜ ਦਾ ਕੰਮ ਕਰ ਲਓ ਯਾਰ। ਆ ਜਿਹੜੇ ਦਿਹਾੜੀ ਕਰਦੇ ਆ ਵਿਚਾਰੇ, ਉਹ ਵੀ ਤਾਂ ਕਰੀ ਜਾਂਦੇ, ਜਿਹੜੇ ਫੁੱਟਪਾਥਾਂ ਤੇ ਮੰਗ ਕੇ ਜਾਂ ਉੱਥੇ ਬੈਠ ਕੇ ਆਪਦਾ ਕੰਮ ਕਰੀ ਜਾਂਦੇ ਆ। ਆਹ ਐਸ ਗਲਤ ਰਾਹ ਤੁਰ ਕੇ ਕਾਹਦੀ ਮਜਬੂਰੀ, ਕਾਹਦੀ ਹੈ?
ਇਹ ਦਿਹਾੜੀ ਸਾਨੂੰ ਲਿਜਾਂਦੇ ਨੇ, ਦਿਹਾੜੀ ਕਹਿੰਦੇ ਲੌਂਡਾ ਤੂੰ ਕਿੱਧਰ ਲਿਆ ਦਿਹਾੜੀ ਲੈ।
ਤੇ ਦਿਹਾੜੀ ਫਿਰ ਜਦੋਂ ਹੁਣ ਤੁਸੀਂ ਰਾਹ ਹੀ ਗਲਤ ਚੁਣ ਲਿਆ, ਤੁਹਾਨੂੰ ਨਹੀਂ ਲੱਗਦਾ ਇਹ ਰਾਹ ਗਲਤ ਆ?
ਫਿਰ ਮੁੱਢ ਤੋਂ ਹੀ ਅਸੀਂ, ਮੁੱਢ ਤੋਂ ਯਾਰ ਕੱਬਾ, ਉਹ ਗੱਲ ਆ ਜੀ।
ਨਹੀਂ, ਤੂੰ ਚੰਗਾ ਭਲਾ ਮੁੰਡਾ ਵੇਖ ਤੇ ਕਿਸੇ ਪਾਸੋਂ ਲੱਗਦਾ ਨਹੀਂ, ਪਰ ਆਹ ਕੀ ਲੱਛਣ ਬਣਾਇਆ, ਆਹ ਕੀ ਬਣਾਈ ਆ ਉੱਤੇ ਗੰਢ ਜੀ ਢਿੱਡ ਤੇ?
ਇਹ ਮੈਂ ਇੱਦਾਂ ਹੀ ਰਹਿੰਦੀ ਹਾਂ, ਤੁਹਾਨੂੰ ਦੱਸਿਆ ਨਾ, ਮੈਂ ਇੱਦਾਂ ਹੀ ਰਹਿੰਦੀ ਹਾਂ। ਐਵੇਂ ਲੋਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਐਵੇਂ ਨਾ ਕਿਸੇ ਦਾ ਮਜ਼ਾਕ ਉਡਾਇਆ ਕਰੋ। ਇਹ ਇੱਦਾਂ ਹੀ ਹੁੰਦੇ ਆ, ਐਵੇਂ ਤੁਸੀਂ ਕਹਿ ਦਿੰਦੇ ਲੀੜੇ ਪਾਈ ਫਿਰਦੇ ਹੁੰਦੇ ਹੋ। ਇਹ ਸਾਡੀ ਮਜਬੂਰੀ ਆ, ਸਾਡੇ ਕੀੜਾ ਅੰਦਰ। ਮੈਂ ਤਾਂ ਇਹ ਗੱਲ ਕਹਿ ਰਿਹਾ ਜੀ।
ਦੇਖੋ ਹੁਣ ਤੁਸੀਂ ਤੁਹਾਡੇ ਇਹ ਸਾਹਮਣੇ ਕਿੱਥੇ ਠੀਕ ਨਹੀਂ, ਥੋੜੀ ਬਹੁਤੀ ਗੱਲਬਾਤ ਤਾਂ ਕਰੋ।
ਚਲੋ ਠੀਕ ਆ ਜੀ। ਥੋੜ੍ਹੀ ਬਹੁਤੀ ਆਹੀ ਗੱਲਾਂ ਜੀ, ਹੁਣ ਤੁਹਾਨੂੰ ਮੈਂ ਕੀ ਦੱਸਾਂ। ਆਓ ਜੀ ਆਪਣੇ ਕੋਲ ਇੱਕ ਦਿਨ ਬੈਠਾਂਗੇ ਰਾਤ ਨੂੰ।
ਨਹੀਂ ਨਹੀਂ, ਬਸ ਅਸੀਂ ਤਾਂ ਐਵੇਂ ਚੰਗੇ ਆ ਇਹ ਚੀਜ਼ ਨਾਲ। ਹੁਣ ਤੁਸੀਂ ਦੇਖੋ ਇਹ ਪਰੀ ਤੇ ਪਿੰਡ 'ਚ ਇਹਨੂੰ ਕਹਿੰਦੇ ਆ ਗੋਸ਼ਾ, ਤੁਹਾਡੇ ਸਾਹਮਣੇ ਆ।
ਗੋਸਾ ਨਹੀਂ ਗੋਸੀ।
ਜੀ, ਗੋਸੀ, ਗੋਸੀ ਕਹਿੰਦੇ।
ਦਾ ਹੱਥ ਬੰਨ੍ਹ ਕੇ ਬੇਨਤੀ ਹੈ, ਕਿਹੜਾ ਕੁਛ ਹੈਗੇ ਅਸੀਂ ਹੈਗੇ ਹਾਂ, ਠੀਕ ਹੈ। ਰੱਬ ਨੇ ਸਾਡੇ ਪੈਦਾ ਕੀਤਾ ਅੰਦਰ, ਮੇਰੀ ਤਾਂ ਮਜਬੂਰੀ ਹੈ, ਠੀਕ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਤੁਸੀਂ ਇਹ ਗੱਲਾਂ ਨਾ ਕਿਹਾ ਕਰੋ ਮੈਨੂੰ। ਮੈਂ ਕਿਵੇਂ ਮਰਜ਼ੀ ਆਪਦੇ ਸਾਹ 'ਤੇ ਹਾਂ, ਠੀਕ ਹੋ। ਦੱਸ ਦਿਓ ਜੀ ਤੁਸੀਂ ਵੀ ਇਹਨੂੰ।
ਨਹੀਂ, ਦੱਸਣਾ ਤਾਂ ਕੀ ਹੈ, ਇਹ ਤਾਂ ਹੁਣ ਤੁਹਾਡੀ ਮਜਬੂਰੀ ਹੈ। ਤੁਸੀਂ ਮਾੜੇ ਪਰੇ ਨੂੰ ਖੜੋ, ਮੈਨੂੰ ਇੱਧਰੋਂ ਧੱਕ ਧੱਕ ਕੇ ਝੁੰਡ ਚ ਲਿਆਂਦਾ, ਉਧਰ ਨੂੰ ਹੋ, ਕੈਮਰੇ ਦਾ ਐਂਗਲ ਗਲਤ ਹੋ ਜੂ। ਨਹੀਂ, ਉਰੇ ਨੂੰ ਨਾ ਧੱਕੀ ਆਓ ਮੈਨੂੰ ਤੁਸੀਂ।
ਸੋਹਣੇ ਲੱਗਦੇ ਹੋ ਤੁਸੀਂ ਮੈਨੂੰ।
ਸੋਹਣੇ ਲੱਗਦੇ ਆ ਅਸੀਂ, ਸਿਰਫ ਤੁਹਾਡੀ ਜਿਹੜੀ ਗੱਲਬਾਤ ਆ ਉਹ ਦੱਸਣੀ ਸੀ। ਅਸਲ ਤੇ ਸੋਹਣੇ ਸਾਹਣੇ ਵਾਲਾ ਕੋਈ ਚੱਕਰ ਨਹੀਂ, ਪਰ ਥੋੜੇ ਜਿਹਾ ਪਰੇ ਨੂੰ ਹੋ ਕੇ ਖੜੋ, ਉਹ ਐਂਗਲ ਗਲਤ ਹੋ ਜੂ, ਉਹ ਕੈਮਰੇ ਵਾਲਾ ਮੁੰਡਾ ਇਸ਼ਾਰੇ ਕਰੀ ਜਾਂਦਾ।
ਲਓ ਜੀ। ਹਾਂਜੀ, ਸਹੀ ਹੁਣ ਮੈਂ
ਹਾਂ, ਸਹੀ ਹੈ, ਤੂੰ ਬਿਲਕੁਲ ਸਹੀ ਹੈ।
ਸੱਚ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ, ਮੈਂ ਨਾ ਸੜਕ 'ਤੇ ਤੁਰੀ ਆਉਂਦੀ ਸੀ, ਮੇਰੇ ਕੋਲ ਕੇਕ ਸੀ, ਮੇਰਾ ਜਨਮ ਦਿਨ ਸੀ ਉਹਦੇ, ਮੇਰੀਆਂ ਸਹੇਲੀਆਂ ਇੱਥੇ ਬੈਠੀਆਂ ਸੀ ਅਤੇ ਚੱਲ ਮੈਂ ਕਿਹਾ ਮੈਂ ਤੁਰ ਤੁਰ ਕੇ ਫੜ ਲਿਆਉਣੀ ਆ, ਸਾਡੇ ਇੱਥੇ ਰੋਡ ਆ ਨਾ, ਔਡਰ ਕੀਤਾ ਸੀ ਮੇਰਾ ਕੇਕ, ਮੈਂ ਅੱਡੇ ਤੋਂ ਫੜ ਲਈ ਅਤੇ ਇੱਥੇ ਮੁੰਡੇ ਆਏ ਚਾਰ, ਮੈਨੂੰ ਗੱਡੀ 'ਚ ਲੈ ਗਏ ਥੇ ਹੁਣੇ ਚੱਕ ਕੇ ਅਤੇ ਮੈਨੂੰ ਭਰਾਵਾ ਮੋੜਾ 'ਤੇ ਉਹਨਾਂ ਨੇ ਮੇਰੇ ਨਾਲ ਬਹੁਤ ਧੱਕਾਸ਼ਾਹੀ ਕੀਤੀ।
ਹੂੰ ਹੂੰ ਹੂੰ
ਮੇਰੀਆਂ ਸਹੇਲੀਆਂ ਕਹਿੰਦੀਆਂ ਆਹ ਕੀ ਹੋ ਗਿਆ, ਮੈਂ ਕਿਹਾ ਮੈਂ ਡਿੱਗ ਪਈ ਸੀ ਆਉਂਦੀ ਸੜਕ ਤੋਂ।
ਤੁਸੀਂ ਦੇਖੋ ਇਹਨਾਂ ਨਾਲ ਵੀ ਹਾਦਸੇ ਹੁੰਦੇ ਆ, ਤੇ ਜਿੱਥੇ ਕੁੜੀਆਂ ਹੋਣਗੀਆਂ ਜਾਂ ਉਹ ਚੀਜ਼ਾਂ ਉਹ ਕਿੱਥੇ ਜਾਣਗੀਆਂ ਇਹ ਚੀਜ਼ਾਂ। ਹੁਣ ਤੁਸੀਂ ਪ੍ਰੋਗਰਾਮ ਤੇ ਜਾਣਾ ਕਿਤੇ?
ਮੈਂ ਹਾਂ ਪ੍ਰੋਗਰਾਮ 'ਤੇ ਨਾ ਮੈਂ ਬਿਜੀ ਹਾਂ। ਚਲੋ ਠੀਕ ਹੋ, ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਮੇਰਾ ਮਜ਼ਾਕ ਨਾ ਉਡਾਓ ਜੀ।
ਅਸਲ ਦੇ ਵਿੱਚ ਅਸੀਂ ਹਮੇਸ਼ਾ ਦੇ ਵਾਸਤੇ ਮਲੂਕਾ ਟੀਵੀ ਤੇ ਉਹਦੀ ਟੀਮ ਨੇ ਪਹਿਲ ਕਦਮੀ ਕੀਤੀ ਆ। ਕੋਈ ਵੀ ਮੁੱਦਾ ਹੁੰਦਾ, ਕੋਈ ਵੀ ਗੱਲਬਾਤ ਹੁੰਦੀ ਆ, ਠੀਕ ਆ, ਹਮੇਸ਼ਾ ਦੇ ਵਾਸਤੇ ਅਸੀਂ ਉਹਦਾ ਜਿਹੜਾ ਸੱਚ ਆ, ਹਕੀਕਤ ਆ, ਉਹ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ, ਠੀਕ ਆ। ਅਸੀਂ ਕੋਈ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਇਹ ਚੀਜ਼ ਸੋਚੋ ਕਿ ਅੱਜ ਕੱਲ੍ਹ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਕਿਹੜੇ ਪਾਸੇ ਜਾ ਰਹੀ ਆ। ਜਿੱਥੇ ਚਾਹੀਦਾ ਸੀ ਵੀ ਜਿੰਮ ਲਾਉਣੀ ਆ, ਡੌਲਿਆਂ ਨੂੰ ਦਿਖਾਉਣਾ, ਹਨਾ, ਉੱਥੇ ਕੁਛ ਹੋਰ ਹੀ ਦਿਖਾਇਆ ਜਾ ਰਿਹਾ ਇੰਸਟਾਗ੍ਰਾਮ ਤੇ, ਠੀਕ ਆ। ਚੰਗੇ ਭਲੇ ਮੁੰਡੇ ਆ ਜਿਹੜੇ ਇਸ ਗਲਤ ਲਾਈਨ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਟੈਂਪੂ ਕਹਿ ਦਿੰਦੇ ਆ, ਉਹ ਪਾਸੇ ਜਾਈ ਜਾਂਦੇ ਆ, ਠੀਕ ਆ। ਇਹਨਾਂ ਨੂੰ ਸੱਦਿਆ ਜਾਂਦਾ ਉੱਥੇ ਮਹਿਮਾਨ ਦੇ ਵਜੋਂ, ਕਦੇ ਕੁਛ, ਕਦੇ ਕੁਛ, ਠੀਕ ਆ। ਆਪਾਂ ਨੂੰ ਨਹੀਂ ਪਤਾ ਇਹ ਕਿਹੜੇ ਜਰਾਸੀਮ ਜਾਂ ਜੋ ਵੀ ਇਹਨਾਂ ਦੇ ਅੰਦਰ ਹੁੰਦਾ, ਇਹ ਕਹਿ ਦਿੰਦੇ ਆ ਵੀ ਸਾਡਾ ਤਾਂ ਇਹ ਕੁਦਰਤੀ ਰੂਪ ਦੇ ਵਿੱਚ ਹੈ। ਜੇ ਕੁਦਰਤ ਨੇ ਕਰਨਾ ਹੁੰਦਾ, ਉਹ ਆਪੇ ਆਪਦਾ ਸਾਰਾ ਕੁਛ ਪਰਮਾਤਮਾ ਕਰਕੇ ਭੇਜਦਾ, ਇਹ ਵੀ ਆਪਾਂ ਨੂੰ ਭਲੀ ਭਾਂਤ ਪਤਾ, ਹਨਾ। ਪਰ ਤੁਸੀਂ ਵੇਖੋ ਕਿੱਥੇ ਆਪਾਂ ਕਹਿੰਦੇ ਸੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਕਹਿੰਦੇ ਸੀ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਤੇ ਸੱਤਵਾਂ ਦਰਿਆ ਇਹ ਪੈਦਾ ਹੋ ਗਿਆ, ਠੀਕ ਆ। ਪਰ ਅਸੀਂ ਹਮੇਸ਼ਾ ਕੋਸ਼ਿਸ਼ ਕੀਤੀ ਆ, ਇਹ ਮੇਰੇ ਨਾਲ ਜਿਹੜਾ ਤੁਸੀਂ ਦੇਖਿਆ, ਅਸੀਂ ਦਿਖਾਇਆ ਤੁਹਾਨੂੰ, ਇਹ ਰਿਐਲਿਟੀ ਆ, ਅੱਜ ਇੱਦਾਂ ਚੱਲ ਰਿਹਾ। ਅਸੀਂ ਇਹ ਕਿਉਂ ਇਸ ਪਾਸੇ ਜਾ ਵੜੇ, ਜਾਂ ਇੰਨੇ ਇੰਨੇ ਫੋਲੋਵਰ ਇਹਨਾਂ ਨੂੰ ਕਿਉਂ ਮਿਲਣ ਲੱਗ ਗਏ, ਜਾਂ ਲੋਕ ਇਹਨਾਂ ਦੀਆਂ ਰੀਲਾਂ ਤੇ ਇੰਨੇ ਵਿਊ ਕਿਉਂ ਦੇਣ ਲੱਗ ਗਏ, ਠੀਕ ਆ। ਮੇਰਾ ਵੀਰ ਬੰਦ ਕਰ ਲਾ ਥੋੜ੍ਹਾ ਜਿਹਾ। ਕਿਉਂ ਇਹ ਦੇਣ ਲੱਗ ਗਏ ਇਹਨਾਂ ਨੂੰ? ਕਿਉਂਕਿ ਅਸੀਂ ਵੇਖਦੇ ਹਾਂ। ਅਸੀਂ ਇਹ ਕਹਿ ਦਿੰਦੇ ਹਾਂ, ਨਾਲੇ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਨਾ ਨਾ ਪ੍ਰਮੋਟ ਨਹੀਂ ਕਰਨਾ, ਨਾ ਨਾ, ਨਾਲੇ ਅਸੀਂ ਵੇਖਦੇ ਹਾਂ, ਨਾਲੇ ਕਮੈਂਟ ਕਰਦੇ ਹਾਂ, ਨਾਲੇ ਸ਼ੇਅਰ ਕਰਦੇ ਹਾਂ। ਉਸ ਤੋਂ ਬਾਅਦ ਸਾਡਾ ਸਾਰਾ ਮੀਡੀਆ ਭਾਈਚਾਰਾ ਹੋ ਗਿਆ, ਜਿਹੜੇ ਇੰਟਰਵਿਊਆਂ ਕਰਦੇ ਆ, ਜਿਹੜੇ ਬਾਹ ਬਾਹ ਕੇ ਪੋਡਕਾਸਟ ਕਰਦੇ ਆ, ਠੀਕ ਆ। ਚਲੋ ਜੇ ਕਿਤੇ ਕਿਸੇ ਦੀ ਮਜਬੂਰੀ ਆ, ਕਿਸੇ ਨੂੰ ਕੋਈ ਪ੍ਰੋਬਲਮ ਆ, ਉਹ ਕਰ ਲਓ, ਪਰ ਆਹ ਕਾਹਦੀ ਪ੍ਰੋਬਲਮ ਹੋਈ? ਹਮੇਸ਼ਾ ਵਾਸਤੇ ਅਸੀਂ ਕੋਸ਼ਿਸ਼ ਕੀਤੀ ਆ ਤੇ ਇਹ ਮੈਸੇਜ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ ਤਾਂ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ, ਛੋਟੇ ਛੋਟੇ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਦੂਰ ਰੱਖੀਏ। ਤੇ ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।
ਲੈ ਵੀ ਬਾਈ ਨੇ ਐਂਡ ਤੇ ਬਹੁਤ ਵਧੀਆ ਮੈਸੇਜ ਦਿੱਤਾ ਹੈ, ਮੈਸੇਜ ਤੇ ਅਮਲ ਕਰੋ। ਇਹ ਕਿ ਆਪਣੇ ਤੇ ਬਹੁਤ ਵੱਡੀ ਗਲਤੀ ਹੈ ਆਪਣੀ ਇਸ ਤੇ ਅਮਲ ਕਰੋ। ਵੀਡੀਓ ਚੰਗੀ ਲੱਗੇ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਆ ਕਰੋ।